ਉਸਤਾਦ ਨੂੰ ਅੰਗਰੇਜ਼ੀ ਵਿੱਚ ਭਲਾ ਕੀ ਕਹਿੰਦੇ ਆ? ਸ਼ਾਇਦ ਕੋਚ ਸਾਹਿਬ ਕਹਿੰਦੇ ਆ ਨਾ। ਤਾਂ ਮੇਰੇ ਵੱਲੋਂ ਆਥੂ ਕੋਚ ਸਾਹਿਬ, ਸਾਰੇ ਫੈਨਾਂ ਦੀ ਬੇਇੱਜ਼ਤੀ ਤਾਂ ਕਰਾਉਣੀ ਸੀ, ਵਿੱਚੇ ਮੇਰੀ ਵੀ ਕਰਾ ਕੇ ਰੱਖ ਦਿੱਤੀ। ਕਿੰਨੇ ਮਿੱਠੇ ਪੋਚੇ ਤੁਹਾਡੇ ਉੱਤੇ ਮਾਰਦੇ ਰਹੇ। ਤੁਹਾਡੇ ਜਿਹੜੇ ਵੀ ਗਾਣੇ ਉੱਤੇ ਲੋਕੀ ਗਲਤ ਕਮੈਂਟ ਕਰਿਆ ਕਰਦੇ ਸੀਗੇ, ਮੈਂ ਜਵਾਬ ਦਿੰਦਾ ਸੀ। ਪੰਜਾਬ ਦਾ ਇੱਕ ਵੀ ਕ੍ਰੀਏਟਰ ਦਿਖਾ ਦਿਓ ਜਿਹੜਾ ਤੁਹਾਡੀ ਸਪੋਰਟ ਵਿੱਚ ਬੋਲਦਾ ਸੀ। ਤੁਹਾਡੀ ਖਾਤਰ ਮੈਂ ਸਿੱਧੂ ਬਾਈ ਨੂੰ ਚੰਗਾ ਮਾੜਾ ਬੋਲਦਾ ਰਿਹਾ ਜਦੋਂ ਉਹ ਜਿਉਂਦਾ ਹੁੰਦਾ ਸੀ, ਕਿਉਂਕਿ ਪਤਾ ਨਹੀਂ ਸੀ ਸਾਡਾ ਉਸਤਾਦ ਕਿਹੋ ਜਿਹਾ। ਇਹ ਲੱਗਦਾ ਸੀ ਹਾਂ ਹਾਂ ਸਾਡੇ ਉਸਤਾਦ ਨੂੰ ਕੋਈ ਚੰਗਾ ਮਾੜਾ ਬੋਲ ਕਿਉਂ ਗਿਆ। ਮੈਂ ਉਹਦੇ ਗਾਣੇ ਤੱਕ ਸੁਣਨੇ ਬੰਦ ਕਰ ਦਿੱਤੇ। ਤੁਹਾਡੀਆਂ ਇਹੋ ਜਿਹੀਆਂ ਸ਼ਾਇਰੀਆਂ ਜਿਹੜੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਇਹ ਤੀਹ ਸਾਲ ਬਾਅਦ ਸਮਝ ਆਉਣਗੀਆਂ, ਉਹਨਾਂ ਉੱਤੇ ਅੰਦਰੋਂ ਅੰਦਰ ਹਾਸਾ ਤਾਂ ਆਉਂਦਾ ਸੀ, ਪਰ ਕਦੇ ਗੱਲ ਨਹੀਂ ਕੀਤੀ ਵੀ ਯਾਰ ਸਾਡਾ ਉਸਤਾਦ ਦਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੋਣਾ। ਤੇ ਤੁਸੀਂ ਬੁੱਢੇ ਵਾਰੀ ਆ ਕਿਹੜੇ ਗੁੱਲ ਖਿਲਾਰਨੇ ਸ਼ੁਰੂ ਕਰ ਦਿੱਤੇ? ਰਿਟਾਇਰ ਹੋਣ ਦੀ ਉਮਰ ਵਿੱਚ ਥਾਂ ਥਾਂ ਤੋਂ ਥੂ ਥੂ ਕਰਾਉਣੀ ਸ਼ੁਰੂ ਕਰ ਦਿੱਤੀ। ਤੇ ਇੱਕ ਗੱਲ ਤੁਹਾਨੂੰ ਹੋਰ ਮੈਂ ਦੱਸ ਦਿੰਦਾ, ਜਦੋਂ ਤੁਹਾਡੀ ਫਿਲਮ ਆਈ ਸੀ ਤਾਂ ਲੋਕਾਂ ਨੇ ਮੈਨੂੰ ਬਹੁਤ ਕਮੈਂਟ ਕੀਤਾ, ਬਹੁਤ ਮੈਸੇਜ ਕੀਤਾ। ਐਨੇ ਮੈਸੇਜ ਮੈਂ ਜ਼ਿੰਦਗੀ ਵਿੱਚ ਨਹੀਂ ਕਦੇ ਫੇਸ ਕੀਤੇ ਹੋਣੇ ਜਿੰਨੇ ਉਸ ਫਿਲਮ ਤੋਂ ਬਾਅਦ ਆਏ, ਕਿਉਂਕਿ ਲੋਕਾਂ ਨੂੰ ਮੇਰੇ ਤੋਂ ਇੱਕ ਬਹੁਤ ਵੱਡੀ ਉਮੀਦ ਸੀ ਕਿ ਕੋਈ ਵੀ ਪੰਜਾਬੀ ਕ੍ਰੀਏਟਰ, ਪੰਜਾਬੀ ਯੂਟਿਊਬਰ ਇਸ ਫਿਲਮ ਦਾ ਰਿਵਿਊ ਕਰੇ ਨਾ ਕਰੇ, ਪਰ param khela ਜ਼ਰੂਰ ਕਰੂਗਾ। ਪਰ ਮੈਂ ਕੀ ਕਰਦਾ, ਜਿਸ ਵੇਲੇ ਤੁਹਾਡੀ ਫਿਲਮ ਰਿਲੀਜ਼ ਹੁੰਦੀ ਆ, ਫਿਲਮ ਦੇਖਣ ਤੋਂ ਬਾਅਦ ਮੈਨੂੰ ਕੁਝ ਵੀ ਇਹੋ ਜਿਹਾ ਨਹੀਂ ਲੱਗਾ ਕਿ ਮੈਂ ਤੁਹਾਡੇ ਬਾਰੇ ਕੁਝ ਵੀ ਚੰਗਾ ਬੋਲਾਂ, ਕਿਉਂਕਿ ਤੁਹਾਡੀ ਐਕਟਿੰਗ ਇਸ ਲਾਇਕ ਹੈ ਹੀ ਨਹੀਂ ਸੀ ਕਿ ਉਹਦੇ ਉੱਤੇ ਕੋਈ ਮੈਂ ਮਿੱਠੇ ਪੋਚੇ ਮਾਰਦਾ। ਕੋਈ ਮਾੜਾ ਮੋਟਾ ਬਣਦਾ ਫਬਦਾ ਜਿਹਾ ਵੀ ਰੋਲ ਹੋਵੇ, ਤੁਸੀਂ ਕਿਤੇ ਲੱਗੋ ਕਿ ਤੁਸੀਂ ਵਿਲਨ ਉੱਤੇ ਭਾਰੀ ਪਏ ਹੋ ਤਾਂ ਮੈਂ ਬੋਲਦਾ, ਕਿਉਂਕਿ ਉਸ ਫਿਲਮ ਦਾ ਅਸਲੀ ਹੀਰੋ ਤੁਸੀਂ ਨਹੀਂ ਸੀ। ਉਸ ਫਿਲਮ ਦਾ ਅਸਲੀ ਹੀਰੋ ਸੀ ਉਹ ਮੁੰਡਾ ਜਿਹਨੇ ਘੁੱਕਰ ਦਾ ਰੋਲ ਕੀਤਾ, ਜੱਗ ਸਿੰਘ। ਕਿਉਂਕਿ ਉਸ ਮੂਵੀ ਦਾ ਸੂਰਮਾ ਮੈਨੂੰ ਸੁੱਚਾ ਨਹੀਂ ਸੀ ਲੱਗ ਰਿਹਾ, ਫਿੱਕਾ ਲੱਗ ਰਿਹਾ ਸੀਗਾ ਵਿਲਨ ਦੇ ਮੋਹਰੇ, ਇੱਕ ਅਸਲੀ ਐਕਟਰ ਦੇ ਮੋਹਰੇ। ਤੁਸੀਂ ਛੋਟੀਆਂ ਛੋਟੀਆਂ ਤੇ ਵੱਡੀਆਂ ਵੱਡੀਆਂ ਇੱਕ ਜਗ੍ਹਾ ਤੇ ਨਹੀਂ ਭੋਰੀਆਂ, ਬਹੁਤ ਜਗ੍ਹਾ ਤੇ ਭੋਰੀਆਂ। ਮੈਂ ਕਦੇ ਨਹੀਂ ਗੱਲ ਕੀਤੀ, ਹਮੇਸ਼ਾ ਚੁੱਪ ਰਹਿੰਦਾ ਰਿਹਾ। ਪਰ ਜਿੱਥੇ ਤੁਹਾਡੇ ਖਿਲਾਫ ਮਾੜਾ ਮੋਟਾ ਕੋਈ ਬੋਲਦਾ ਸੀ, ਮੈਂ ਐਵਰੇਜ ਜਿਹਾ ਗੱਲ ਕਰਦਾ ਸੀ ਤਾਂ ਜੋ ਸਾਡੇ ਉਸਤਾਦ ਦੀ ਮਾੜੀ ਮੋਟੀ ਇੱਜ਼ਤ ਬਣੀ ਰਹੇ। ਪਰ ਹੁਣ ਤਾਂ ਤੁਸੀਂ ਮਿੱਟੀ ਹੀ ਕਰ ਦਿੱਤਾ, ਕੋਈ ਛੱਡਿਆ ਹੀ ਨਹੀਂ ਪਿੱਛੇ। ਕੀ ਲੋੜ ਪੈ ਗਈ ਸੀ ਤੁਹਾਨੂੰ ਬੁੱਢੇ ਵਾਰੀ ਐਲਵਿਸ਼ ਦੇ ਨਾਲ ਸ਼ੋਅ ਕਰਨ ਦੀ? ਸਿਰਫ ਇਸ ਕਰਕੇ ਕਿ ਅੱਜ ਦੀ ਡੇਟ ਵਿੱਚ ਤੁਹਾਡੀਆਂ ਟਿਕਟਾਂ ਨਹੀਂ ਵਿਕ ਰਹੀਆਂ, ਤੁਹਾਡੇ ਸ਼ੋਆਂ ਵਿੱਚ ਉਹ ਵਾਲਾ ਇਕੱਠ ਨਹੀਂ ਹੋ ਰਿਹਾ ਜਿਹੜਾ ਉਹਨਾਂ ਦਿਨਾਂ ਵਿੱਚ ਹੋਇਆ ਕਰਦਾ ਸੀ। ਮੈਂ ਸਮਝਦਾ ਤੁਹਾਡੀ ਜਗ੍ਹਾ ਮੈਂ ਵੀ ਹੋਵਾਂ, ਕੋਈ ਏ ਬੀ ਸੀ ਡੀ ਕੋਈ ਵੀ ਬੰਦਾ ਹੋਵੇ, ਉਹਨੂੰ ਇਹ ਗੱਲ ਜ਼ਰੂਰ ਅੰਦਰ ਤੱਕ ਘਰ ਕਰੂਗੀ ਕਿ ਯਾਰ ਮੇਰੇ ਇੱਕ ਲਾਈਵ ਸ਼ੋਅ ਤੇ, ਮੇਰੇ ਇੱਕ ਅਖਾੜੇ ਦੇ ਉੱਤੇ ਇਕੱਠ ਹੋ ਜਾਂਦਾ ਸੀ, ਸ਼ਹਿਰਾਂ ਦੇ ਸ਼ਹਿਰ ਢੁੱਕ ਜਾਇਆ ਕਰਦੇ ਸੀ। ਅੱਜ ਕੋਈ ਟਿਕਟ ਖਰੀਦ ਕੇ ਰਾਜੀ ਨਹੀਂ ਹੈ। ਅੱਜ ਮੇਰੇ ਸ਼ੋਅ ਤੇ ਜਿੱਥੇ ਤੀਹ ਤੀਹ ਹਜ਼ਾਰ ਮਿਨੀਮਮ ਲੋਕ ਆਇਆ ਕਰਦੇ ਸੀ, ਉੱਥੇ ਅੱਜ ਤਿੰਨ ਸੌ ਬੰਦਾ ਇਕੱਠਾ ਕਰਨਾ ਵੀ ਮੁਸ਼ਕਲ ਹੋ ਰਿਹਾ ਆ। ਮੈਂ ਸਮਝ ਸਕਦਾ, ਪਰ ਇਸ ਕਦਰ ਤਾਂ ਨਾ ਗਿਰੋ, ਕਿਉਂਕਿ ਆ ਥੂ ਕੋਚ ਸਾਹਿਬ ਇਸ ਹਰਕਤ ਤੋਂ ਬਾਅਦ ਤੁਹਾਡੇ ਤੇ ਨਾ ਥੋੜਾ ਥੋੜਾ ਸ਼ੱਕ ਜਿਹਾ ਹੋਣਾ ਸ਼ੁਰੂ ਹੋ ਗਿਆ। ਇਹ ਉਹੀ ਬੰਦਾ ਆ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਆ। ਜਿਸ ਵੇਲੇ ਐਲਵਿਸ਼ ਬਿਗ ਬੋਸ ਵਿੱਚ ਗਿਆ ਤਾਂ ਇਹਨੂੰ ਥੋੜਾ ਜਿਹਾ ਟਾਰਗੇਟ ਜਿਹਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਉੱਥੇ। ਤਾਂ ਗੋਲਡੀ ਨੇ ਇੱਕ ਟਵੀਟ ਕੀਤਾ, ਗੋਲਡੀ ਬਰਾੜ ਨੇ, ਕਿ ਐਲਵਿਸ਼ ਨੂੰ ਜਿਹੜਾ ਵੀ ਬਿਗ ਬੋਸ ਦੇ ਅੰਦਰ ਤੰਗ ਪਰੇਸ਼ਾਨ ਕਰੂਗਾ ਉਹਦਾ ਬਦਲਾ ਮੈਂ ਲਵਾਂਗਾ।
ਹੁਣ ਇਹਦਾ ਮਤਲਬ ਦੱਸੋ ਕੀ ਆ, ਤਾਰਾਂ ਕਿੱਥੇ ਤੱਕ ਜੁੜ ਰਹੀਆਂ ਹਨਾ? ਸੋ ਹੁਣ ਇੱਕ ਤਾਂ ਉਹ ਵਾਲਾ ਬੰਦਾ ਜਿਹੜਾ ਆਪਣੇ ਆਪ ਨੂੰ ਸ਼ੇਰਾ ਬੋਡੀਗਾਰਡ ਸਮਝਦਾ ਆ, ਉਹ ਕਹਿ ਆ ਕੇ ਬਿਆਨ ਦੇ ਦਿੰਦਾ ਆ ਵੀ ਅਸੀਂ ਤਾਂ ਐਮ ਐਲ ਏ ਨਹੀਂ ਛੱਡਿਆ, ਉਹਨੂੰ ਅਸੀਂ ਆ ਕਰ ਦਿੱਤਾ, ਵੀ ਇਹ ਕੀ ਚੀਜ਼ਾਂ। ਫਿਰ ਇਹੋ ਜਿਹੇ ਬੰਦੇ ਦੇ ਨਾਲ ਕਲੈਬ ਕਰਨੀ, ਇਹੋ ਜਿਹੇ ਬੰਦੇ ਨਾਲ ਸਟੇਜ ਸ਼ੇਅਰ ਕਰਨੀ, ਇਹੋ ਜਿਹੇ ਬੰਦੇ ਦੀ ਸਟੋਰੀ ਲਗਾਉਣੀ ਜਿਹਨੂੰ ਸਪੋਰਟ ਕਿੱਥੇ ਉਧਰੋਂ ਹੋ ਰਹੀ ਆ। ਸੋ ਥੋੜਾ ਜਿਹਾ ਸੋਚ ਵਿਚਾਰ ਲਵੋ, ਥੋੜਾ ਜਿਹਾ ਸੋਚ ਵਿਚਾਰ ਲਵੋ, ਆਪਣੇ ਫੈਨਾਂ ਦੀਆਂ, ਆਪਣੇ ਚੇਲਿਆਂ ਦੀ ਐਨੀ ਵੀ ਲੱਸੀ ਨਾ ਕਰਾਓ ਕਿ ਉਹਨਾਂ ਦੇ ਤੇੜ ਕੱਲ ਨੂੰ ਕੱਛਾ ਤੱਕ ਵੀ ਨਾ ਰਹੇ, ਲੋਕੀ ਮਾਰ ਮਾਰ ਜੁੱਤੀਆਂ ਉਹਨਾਂ ਦੇ ਬੁਰਾ ਹਾਲ ਕਰ ਦੇਣ। ਮਾਫ ਕਰਿਓ ਆ ਥੂ ਕੋ ਸਾਹਿਬ, ਆਹ ਵਾਲੀ ਹਰਕਤ ਤੋਂ ਬਾਅਦ ਆ ਛੱਡੀ ਤੁਹਾਡੀ ਸ਼ਾਗਿਰਦੀ, ਅੱਜ ਤੋਂ ਬਾਅਦ ਨਾ ਕੋਈ ਸਾਡਾ ਉਸਤਾਦ ਤੇ ਨਾ ਅਸੀਂ ਕਿਸੇ ਦੇ ਚੇਲੇ। ਤੇ ਮਾਫੀ ਕਰੇ ਸਾਨੂੰ ਸਿੱਧੂ ਮੂਸੇਵਾਲਾ ਬਾਈ, ਜਿਹਨੂੰ ਅਸੀਂ ਉਹਨਾਂ ਦਿਨਾਂ ਵਿੱਚ ਮਾੜਾ ਚੰਗਾ ਬੋਲਦੇ ਰਹੇ। ਜਿਸ ਵੇਲੇ ਐਸ ਵਾਈ ਐਲ ਗਾਣਾ ਰਿਲੀਜ਼ ਹੋਇਆ, ਉਸ ਵੇਲੇ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਵੀ ਮੈਨੇ ਨਾ ਦਿਲ 'ਚ ਇੱਕ ਗੱਲ ਖੜਕੀ ਵੀ ਯਾਰ ਆਹ ਕੀ ਕਰ ਗਿਆ ਜਾਂਦਾ ਜਾਂਦਾ, ਹਨਾ। ਉਹਨੇ ਇੱਕ ਗੱਲ ਕਹੀ ਸੀ ਉਸ ਗਾਣੇ ਵਿੱਚ, ਹੁਣ ਮੈਂ ਕੀ ਸ਼ੇਅਰ ਕਰਨੀ ਆ, ਹਨਾ। ਉਹ ਗੱਲ ਯਾਰ ਸੱਚੀ ਸੀ।
ਸੀ ਦੋਗਲਿਆਂ ਦੇ ਬਾਣ ਦਿੰਦੇ।
ਜਿੰਨਾ ਚਿਰ ਅਸੀਂ ਇਹਨਾਂ ਦੋਗਲਿਆਂ ਨੂੰ ਨਹੀਂ ਸ਼ੋ ਕੁਝ ਵੀ ਕਰਦੇ, ਉਨਾ ਚਿਰ ਸਾਡੇ ਪੰਜਾਬ ਦਾ ਸੁਧਾਰ ਨਹੀਂ ਹੋ ਸਕਦਾ। ਇਹ ਡਬਲ ਫੇਸ ਲੋਕ ਕਿੱਥੇ ਤੱਕ ਗਿਰ ਸਕਦੇ, ਅਸੀਂ ਕੀ ਕਿੱਥੋਂ ਅੰਦਾਜ਼ੇ ਲਗਾ ਲਈਏ ਯਾਰ। ਹੁਣ ਆਹ ਵਾਲੀ ਵੀਡੀਓ ਤੋਂ ਬਾਅਦ ਬੜਾ ਕੁਝ ਹੋਣਾ, ਬੜੀਆਂ ਇਹਨਾਂ ਦੀਆਂ ਮੇਲਾਂ ਆਉਣੀਆਂ, ਇਹਨਾਂ ਦੇ ਟੀਮ ਮੈਂਬਰਾਂ ਦੀਆਂ, ਬੜੀਆਂ ਇਹਨਾਂ ਦੀਆਂ ਮੈਨੇਜਮੈਂਟਾਂ ਨੇ ਭੜਥੂ ਪਾਉਣਾ, ਆ ਗਰੁੱਪਾਂ ਵਾਲਿਆਂ ਨੇ, ਇਹਨਾਂ ਦੇ ਚੇਲਿਆਂ ਨੇ, ਚਪਟਿਆਂ ਨੇ। ਪਰ ਜੋ ਸੱਚ ਵਾ ਉਹ ਸੱਚ ਵਾ। ਇਹ ਜਿਹੜੀ ਕੁਦਰਤ ਵਾ ਨਾ, ਇਹ ਘੁੰਮ ਘੇਰ ਕੇ ਤੁਹਾਡਾ ਫੇਸ ਨੰਗਾ ਕਰ ਦਿੰਦੀ ਆ। ਇਹ ਹੌਲੀ ਹੌਲੀ ਹੋ ਰਿਹਾ, ਆਟੋਮੈਟਿਕ ਹੋ ਰਿਹਾ। ਹੁਣ ਬਾਕੀ ਗੱਲਾਂ ਛੱਡੋ, ਇਸ ਬੰਦੇ ਨੂੰ ਸਮਝੋ ਇਹ ਕੌਣ ਵਾ। ਐਲਵਿਸ਼ ਦੀ ਗੱਲ ਕਰ ਰਿਹਾ ਮੈਂ। ਕਹਿੰਦੇ ਆ ਕਿ ਇੱਕ ਵਾਰੀ ਵੀਡੀਓ ਬੜੀ ਵਾਇਰਲ ਹੋਈ ਸੀ ਪਿੱਛੇ ਜੇ, ਇਹਦੇ ਉੱਤੇ ਸਿਮਰਜੋਤ ਮੱਕੜ ਸਾਹਿਬ ਨੇ ਵੀ ਗੱਲ ਕੀਤੀ ਸੀ। ਇਹ ਉਹੀ ਬੰਦਾ ਆ ਕਿ ਇੱਕ ਟਰੈਕਟਰ ਪਿੱਛੇ ਲੱਗੀ ਹੋਈ ਫੋਟੋ ਬਾਬਾ ਦੀਪ ਸਿੰਘ ਜੀ ਦੀ, ਜਿਹਦੇ ਉੱਤੇ ਇਹ ਲਿਖਿਆ ਹੋਇਆ ਸੀ ਕਿ ਹੈ ਕੋਈ ਹੋਰ, ਤਾਂ ਉੱਥੇ ਇਹ ਪਿੱਛੇ ਗੱਡੀ ਵਿੱਚ ਜਾ ਰਹੇ ਆ ਤੇ ਇਹ ਕਹਿੰਦੇ ਆ ਹਮ ਹੈ। ਉੱਥੇ ਦੋ ਚੀਜ਼ਾਂ ਆ, ਹੈ ਕੋਈ ਹੋਰ ਹੁਣ ਕੌਣ ਲਿਖਦਾ ਸੀਗਾ? ਸਿੱਧੂ ਬਾਈ। ਤੇ ਫੋਟੋ ਕਿਹਦੀ ਲੱਗੀ ਸੀ? ਬਾਬਾ ਦੀਪ ਸਿੰਘ ਦੀ। ਹੁਣ ਇੱਥੇ ਦੋਨੋਂ ਪਾਸੇ ਇਹ ਕਹਾਣੀ ਵਿਗੜਦੀ ਆ। ਜੇ ਤਾਂ ਉਹ ਬਾਬਾ ਦੀਪ ਸਿੰਘ ਨੂੰ ਕਹਿ ਰਿਹਾ ਵੀ ਹਮ ਹੈ, ਫੇਰ ਵੀ ਜੇ ਉਹ ਸਿੱਧੂ ਬਾਈ ਨੂੰ ਕਹਿ ਰਿਹਾ ਹਮ ਹੈ, ਫੇਰ ਵੀ। ਇਹ ਉਹੀ ਬੰਦਾ ਆ ਜਿਸ ਵੇਲੇ ਕਿਸਾਨੀ ਅੰਦੋਲਨ ਡਿੱਕੇ ਡੋਲੇ ਖਾ ਰਿਹਾ ਸੀ, ਥਾਂ ਥਾਂ ਤੋਂ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਤਾਂ ਇਸ ਬੰਦੇ ਨੇ ਕੋਈ ਕਸਰ ਨਹੀਂ ਛੱਡੀ। ਇਹਨੇ ਇਹ ਟਵੀਟ ਕਰਕੇ ਵੀ ਕਿਹਾ ਸੀ ਕਿ ਜੇ ਇਹ ਕਿਸਾਨ ਆ ਤਾਂ ਅੱਤਵਾਦੀ ਕੌਣ ਵਾ। ਇਹਨੇ ਇੱਕ ਹੋਰ ਟਵੀਟ ਕੀਤਾ ਸੀ, ਉਹਨੇ ਕਿਹਾ ਸੀ Punjabi singer supporting this shit. ਹੁਣ ਸ਼ਿਟ ਕੀ ਹੁੰਦੀ ਆ ਉਹ ਤੁਹਾਨੂੰ ਚੰਗੀ ਪਤਾ ਆ ਹਨਾ ਪੰਜਾਬੀ ਵਿੱਚ। ਤੇ ਉਸ ਤੋਂ ਬਾਅਦ ਉਹਨੇ ਲਿਖਿਆ ਪੰਜਾਬੀ ਸਿੰਗਰ ਕੁੱਤੇ ਹੋ ਤੁਮ। ਤੇ ਇਹ ਗੱਲ ਕਿਤੇ ਨਾ ਕਿਤੇ ਹੁਣ ਸੱਚੀ ਵੀ ਸਾਬਤ ਆ, ਇਹ ਕੁੱਤੇ ਆ, ਸੱਚੀ ਆ, ਇਹ ਚੱਟਦੇ ਆ, ਜਿੰਨੀ ਮਰਜ਼ੀ ਇਹਨਾਂ ਤੇ ਜੁੱਤੀਆਂ ਪੈਣ ਫਿਰ ਵੀ ਚੱਟਦੇ ਆ। ਉਹ ਔਜਲਾ ਉਹ ਵੀ ਇਹਨੇ ਵੀ ਚੱਟਿਆ ਥੁੱਕ ਕੇ ਹਨਾ। ਤੇ ਇੱਧਰ ਉਸਤਾਦ ਹੋਣਾਂ ਨੇ ਵੀ ਚੱਟ ਲਿਆ, ਕੁੱਤੇ ਤਾਂ ਹੈ। ਇੱਕ ਵਾਰੀ ਨਾ ਥੂ ਕੋ ਸਾਹਿਬ ਨੇ ਗੱਲ ਕਹੀ ਸੀ ਸਾਰੇ ਪੰਜਾਬੀ ਸਿੰਗਰਾਂ ਨੂੰ ਲਗਾ ਕੇ, ਜਿਹੜੇ ਆਪ ਨਹੀਂ ਲਿਖਦੇ ਉਹ ਦੂਜੇ ਰਾਈਟਰਾਂ ਦੇ ਗਾਣੇ ਲੈਂਦੇ ਆ, ਤਾਂ ਉਹਨਾਂ ਨੂੰ ਕਿਹਾ ਸੀਗਾ ਵੀ ਨਲਕੇ ਆ ਵੀ ਜਦੋਂ ਥੱਲਿਓਂ ਪਾਣੀ ਆਉਣਾ ਬੰਦ ਹੋ ਗਿਆ ਵੀ ਇਹਨਾਂ ਕੋਲ ਕੋਈ ਵੀ ਸ਼ਬਦਾਵਲੀ ਨਹੀਂ ਰਹਿਣੀ ਤੇ ਇਹਨਾਂ ਨੇ ਫਲੋਪ ਹੋ ਜਾਂਦੇ ਆ, ਵੀ ਇਹ ਤਾਂ ਦੋ ਚਾਰ ਸਾਲ ਦੀਆਂ ਖੇਡਾਂ ਆ ਇਹਨਾਂ ਦੀਆਂ, ਜਸਟ ਲਾਈਕ ਅ ਬੂਮ, ਪਟਾਕਾ ਪੈ ਗਿਆ ਉਹ ਤੋਂ ਬਾਅਦ ਖਤਮ। ਤੇ ਅੱਜ ਉਹੀ ਨਲਕੇ ਆਪਣੇ ਸ਼ੋਅ ਸੋਲਡ ਆਊਟ ਕਰਵਾ ਕਰਵਾ ਰਹੇ ਆ ਦਲਜੀਤ ਵਰਗੇ। ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ। ਲੱਖ ਦੀ ਟਿਕਟ ਲੋਕੀ ਕਹਿੰਦੇ ਲਿਆਓ, ਦਸ ਲੱਖ ਦੀ ਟਿਕਟ ਲੋਕੀ ਕਹਿੰਦੇ ਲਿਆਓ, ਸਾਨੂੰ ਇਸ ਨਲਕੇ ਦੀ ਟਿਕਟ ਚਾਹੀਦੀ ਆ। ਤੇ ਜਿਹੜੇ ਨਲਕੇ ਨਹੀਂ ਸੀ, ਜਿਹੜੇ ਆਪਣੇ ਆਪ ਨੂੰ ਸਮੁੰਦਰ ਕਹਿੰਦੇ ਸੀਗੇ, ਉਹਨਾਂ ਨੂੰ ਆਪਣੀਆਂ ਟਿਕਟਾਂ ਵੇਚਣ ਵਾਸਤੇ ਅੱਜ ਇਸ ਹੱਦ ਤੱਕ ਗਿਰਨਾ ਪੈ ਰਿਹਾ ਆ। ਉਹਨਾਂ ਲੋਕਾਂ ਦੇ ਨਾਲ ਕਲੈਬ ਕਰਨੀ ਪੈ ਰਹੀ ਆ ਆਪਣੀਆਂ ਟਿਕਟਾਂ ਵੇਚਣ ਵਾਸਤੇ ਜਿਹੜੇ ਲੋਕ ਇਹਨਾਂ ਨੂੰ ਕੁੱਤੇ ਕਿਹਾ ਕਰਦੇ ਸੀ। ਉਹਨਾਂ ਲੋਕਾਂ ਨਾਲ ਕਲੈਬ ਕਰਨੀ ਪੈ ਰਹੀ ਆ ਜਿਹੜੇ ਬਾਬਾ ਦੀਪ ਸਿੰਘ ਨੂੰ ਕਹਿੰਦੇ ਆ ਕਿ ਹਮ ਹੈ। ਦਰਅਸਲ ਗੱਲ ਪਤਾ ਕੀ ਹੈ, ਜਿਹੜੀ ਜੈਲਸੀ ਆ ਨਾ ਬਹੁਤ ਕੁੱਤੀ ਚੀਜ਼ ਆ। ਇਹ ਬੰਦੇ ਕੋਲ ਇਹੋ ਜਿਹੀਆਂ ਹਰਕਤਾਂ ਕਰਵਾ ਦਿੰਦੀ ਆ ਜਿਹੜਾ ਬੰਦਾ ਖੁਦ ਨਹੀਂ ਕਰਨਾ ਚਾਹੁੰਦਾ। ਯਾਰ ਬੰਦੇ ਨੂੰ ਹੁੰਦਾ ਹੀ ਆ ਕਿ ਯਾਰ ਮੈਂ ਐਡੇ ਐਡੇ ਸ਼ੋਅ ਕਰਾਉਂਦਾ ਸੀਗਾ ਵੀ ਮੇਰੇ ਤੋਂ ਵੱਡੇ ਸ਼ੋਅ ਕਿਵੇਂ ਕਰਵਾ ਗਿਆ ਕੋਈ। ਮੈਨੂੰ ਉਸਤਾਦ ਕਹਿੰਦੇ ਆ ਕਿ ਅੱਜ ਉਸਤਾਦ ਕੋਈ ਹੋਰ ਕਿਉਂ ਬਣ ਰਿਹਾ ਆ, ਤਾਂ ਬੰਦਾ ਬੁਖਲਾ ਜਾਂਦਾ ਆ। ਹਾਂ, ਇਹਨੇ ਉੱਥੇ ਸ਼ੋਅ ਫੁੱਲ ਕਰਾਇਆ, ਮੈਂ ਵੀ ਕਰਾਉਂਗਾ, ਮੈਂ ਵੀ ਹੁਣ ਕਨਸਰਟ ਕਰਾਉਂਗਾ, ਮੇਰੀਆਂ ਟਿਕਟਾਂ ਦੇਖਿਓ ਕਿੱਦਾਂ ਵਿਕਦੀਆਂ। ਨਹੀਂ ਲਈਆਂ ਕਿਸੇ ਨੇ, ਤਾਂ ਫਿਰ ਯਾਰ ਜਲਨ ਦੀ ਕੀ ਲੋੜ ਪੈ ਗਈ, ਇਹੋ ਜਿਹੇ ਲੋਕਾਂ ਨੂੰ ਹਾਇਰ ਕਰਨ ਦੀ ਕੀ ਲੋੜ ਪੈ ਗਈ ਵੀ ਇਹਨਾਂ ਦੇ ਨਾਮ ਨੂੰ ਸਾਡੀਆਂ ਟਿਕਟਾਂ ਵਿਕ ਜਾਣ। ਰਹਿਣ ਦਿਓ ਯਾਰ, ਜੇ ਨਹੀਂ ਨਾ ਪਤਾ ਆ ਵੀ ਹੁਣ ਪਿੱਛੋਂ ਕੰਮ ਖਤਮ ਹੋ ਰਿਹਾ ਆ, ਉਹ ਸ਼ਬਦ ਨਹੀਂ ਆ ਰਹੇ, ਜਿਹੜੀਆਂ ਅਸੀਂ ਸ਼ਾਇਰੀਆਂ ਬੋਲ ਬੋਲ ਕੇ ਪਾਉਂਦੇ ਆ ਉਹਨਾਂ ਤੇ ਲੋਕੀ ਹੱਸਦੇ ਆ, ਟਰੋਲਿੰਗ ਹੁੰਦੀ ਆ, ਫਿਰ ਰਹਿਣ ਦਿਓ, ਥੋੜ੍ਹੀ ਜਿਹੀ ਬ੍ਰੇਕ ਲੈ ਲਓ, ਬੱਸ ਕਰੋ ਹੁਣ। ਹੋ ਸਕਦਾ ਵੀ ਤੁਹਾਡਾ ਦੌਰ ਖਤਮ ਹੋ ਗਿਆ ਹੋਵੇ, ਇੱਥੇ ਵੱਡੇ ਵੱਡਿਆਂ ਦੇ ਦੌਰ ਖਤਮ ਹੋ ਗਏ, ਪਰ ਉਹਨਾਂ ਨੇ ਹਾਂ ਹਰਕਤਾਂ ਨਹੀਂ ਕੀਤੀਆਂ ਜਿਹਨਾਂ ਹਰਕਤਾਂ ਉੱਤੇ ਤੁਸੀਂ ਉਤਰ ਗਏ। ਕਿਉਂਕਿ ਇਹ ਸਮਾਂ ਬਹੁਤ ਕੁੱਤੀ ਚੀਜ਼ ਵਾ, ਬਹੁਤ ਵੱਡੀ ਚੀਜ਼ ਵਾ। ਜਿਹੜੀਆਂ ਗਲਤੀਆਂ ਤੁਸੀਂ ਜਵਾਨੀ ਵਿੱਚ ਕੀਤੀਆਂ ਹੁੰਦੀਆਂ, ਆਪਣੇ ਪੀਕ ਵਾਲੇ ਦੌਰ ਵਿੱਚ ਕੀਤੀਆਂ ਹੁੰਦੀਆਂ ਆ, ਉਹ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲਿਆਉਂਦੀਆਂ, ਘੁੰਮ ਕੇ ਤੁਹਾਡੇ ਹੀ ਆਲੇ ਦੁਆਲੇ ਘੁੰਮਦੀਆਂ। ਜਿਸ ਦਲਜੀਤ ਨੂੰ ਤੁਸੀਂ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਅੱਜ ਉਹੀ ਦਲਜੀਤ ਸੋਲਡ ਆਊਟ ਹੋ ਰਿਹਾ ਆ। ਜਿਸ ਅਖਾੜਿਆਂ ਉੱਤੇ ਤੁਹਾਨੂੰ ਮਾਣ ਸੀ ਕਿ ਜੇਕਰ ਮੇਰੇ ਨਾਮ ਮੇਰੀ ਫੋਟੋ ਲੱਗ ਗਈ ਤਾਂ ਉਹ ਅਖਾੜੇ ਖੜਨ ਦੀ ਜਗ੍ਹਾ ਨਹੀਂ ਮਿਲਣੀ ਉੱਥੇ ਲੋਕਾਂ ਨੂੰ, ਉਹਨਾਂ ਉੱਤੇ ਕੋਈ ਅੱਜ ਖੜ ਕੇ ਰਾਜੀ ਨਹੀਂ ਹੈਗਾ। ਇਹ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਆਪਾਂ ਆਪਣੀ ਜਵਾਨੀ ਵਿੱਚ, ਆਪਣੇ ਪੀਕ ਦੇ ਦਿਨਾਂ ਵਿੱਚ ਕੋਈ ਵੀ ਇਹੋ ਜਿਹੀ ਗਲਤੀ ਨਾ ਕਰੀਏ ਕਿ ਕੱਲ੍ਹ ਨੂੰ ਬੁਢਾਪੇ ਵਿੱਚ ਜਾ ਕੇ ਥੁੱਕ ਕੇ ਚੱਟਣਾ ਪਵੇ। ਅੱਜ ਨਾ ਮੈਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਲੀਅਰ ਕਰਕੇ ਜਾਊਂਗਾ, ਕਿਉਂਕਿ ਜੇ ਹੁਣ ਆਪਾਂ ਸ਼ਾਗਿਰਦੀ ਛੱਡ ਹੀ ਦਿੱਤੀ ਆ ਤਾਂ ਇਸ ਸ਼ਾਗਿਰਦੀ ਵਿੱਚੋਂ ਜਿਹੜੀਆਂ ਵੀ ਆਪਾਂ ਗਲਤੀਆਂ ਕੀਤੀਆਂ ਸੀਗੀਆਂ ਉਹਨਾਂ ਦਾ ਵੀ ਅੱਜ ਮੈਂ ਕੀ ਕਹਿੰਦੇ ਹੁੰਦੇ ਆ ਪਛਤਾਵਾ ਉਹ ਵੀ ਕਰਕੇ ਜਾਊਂਗਾ। ਇੱਕ ਸਿੰਗਰ ਵਾ ਰੁਪਿੰਦਰ ਹੋਂਡਾ, ਉਸ ਵਿਚਾਰੀ ਨੂੰ ਵੀ ਮੈਂ ਇਹ ਵਾਲੇ ਆ ਥੂ ਕੋ ਸਾਹਿਬ ਦੇ ਮਗਰ ਲੱਗ ਕੇ ਬਹੁਤ ਚੰਗਾ ਮਾੜਾ ਬੋਲਿਆ ਹਨਾ, ਪਰਸਨਲੀ ਵੀ ਤੇ ਇੱਕ ਦੋ ਵੀਡੀਓ ਦੇ ਵਿੱਚ ਵੀ। ਤਾਂ ਉਹਦੇ ਕੋਲੋਂ ਵੀ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਭੈਣ ਮੇਰੀਏ ਸੱਚੀ ਮਾਫ ਕਰ ਦੇਈਂ। ਦਰਅਸਲ ਗੱਲ ਪਤਾ ਕੀ ਹੁੰਦੀ ਆ, ਜਿਹੜੀਆਂ ਆਪਣੇ ਚਾਈਲਡ ਬਚਪਨ ਦੀਆਂ ਗੱਲਾਂ ਹੁੰਦੀਆਂ ਨਾ, ਬਚਪਨ ਵਿੱਚ ਆਪਣੇ ਜੋ ਵੀ ਚੀਜ਼ਾਂ ਘਰ ਕਰ ਜਾਂਦੀਆਂ ਆ, ਉਹ ਫਿਰ ਮਿੱਥਾਂ ਬਣ ਜਾਂਦੀਆਂ ਆ। ਉਹਨਾਂ ਮਿੱਥਾਂ ਨੂੰ ਤੋੜਨਾ ਸਾਡੇ ਖੁਦ ਵਾਸਤੇ ਵੀ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹਨਾਂ ਦਿਨਾਂ ਵਿੱਚ ਇਹ ਕੋਚ ਸਾਹਿਬ ਬੜੇ ਪੀਕ ਤੇ ਚੱਲਦੇ ਸੀਗੇ, ਹੈ ਨਾ, ਤੇ ਵਧੀਆ ਸੀਗਾ ਯਾਰ। ਸਿੰਗਿੰਗ ਤਾਂ ਮਾੜੀ ਰਹੀ ਨਹੀਂ ਹੈਗੀ ਉਹਨਾਂ ਦਿਨਾਂ ਵਿੱਚ, ਹੁਣ ਤਾਂ ਚਲੋ ਸਿੰਗਿੰਗ ਦਾ ਵੀ ਬੇੜਾ ਬੈਠਿਆ ਪਿਆ ਆ। ਤੇ ਉਸ ਕਾਰਨ ਕਰਕੇ ਅਸੀਂ ਐਡੇ ਤਕੜੇ ਫੈਨ ਸੀਗੇ, ਸਾਨੂੰ ਲੱਗਦਾ ਸੀਗਾ ਵੀ ਸਾਡੇ ਕੋਚ ਸਾਹਿਬ ਕੁਝ ਵੀ ਕਹਿਣ, ਕੁਝ ਵੀ ਕਰਨ, ਉਹ ਪੱਥਰ ਤੇ ਲਕੀਰ ਆ, ਉਹ ਸੱਚੀ ਗੱਲ ਵਾ, ਉਹ ਹੰਡਰਡ ਪਰਸੈਂਟ ਸੱਚ ਕਹਿ ਰਹੇ ਆ। ਤੇ ਉਹੀ ਗੱਲਾਂ ਸਾਡੇ ਜਵਾਨੀ ਵਿੱਚ ਚੱਲਦੀਆਂ ਰਹੀਆਂ। ਹੁਣ ਜਿਹੜੇ ਵੀ ਅੰਧੇ ਭਗਤ ਬਣੇ ਆ, ਉਹ ਇਸੇ ਕਰਕੇ ਬਣੇ ਹੋਏ ਆ, ਬਚਪਨ ਤੋਂ ਬਣੇ ਹੋਏ ਆ, ਕਿਉਂਕਿ ਉਹਨਾਂ ਨੂੰ ਲੱਗਦਾ ਆ ਕਿ ਹਾਂ ਵੀ ਉਦੋਂ ਵੀ ਸਹੀ ਸੀ, ਇਹ ਹੁਣ ਵੀ ਸਹੀ ਆ। ਜਿਨ੍ਹਾਂ ਸ਼ਾਇਰੀਆਂ ਉੱਤੇ ਆਪਾਂ ਹੱਸਦੇ ਆ ਅੱਜ ਦੀ ਡੇਟ ਵਿੱਚ, ਉਹਨਾਂ ਸ਼ਾਇਰੀਆਂ ਨੂੰ ਅੰਧੇ ਭਗਤ ਸਮਝਦੇ ਆ, ਵਾਹ ਇਹ ਕੀ, ਕੋਚ ਸਾਹਿਬ ਨੇ ਇਹ ਕੀ ਲਿਖ ਦਿੱਤਾ। ਅਸੀਂ ਕਹਿੰਦੇ ਆ ਥੂ ਕੋਚ ਸਾਹਿਬ, ਉਹ ਕਹਿੰਦੇ ਵਾਹ ਵਾਹ ਕੋਚ ਸਾਹਿਬ ਤੁਸੀਂ ਤਾਂ ਕਹਿਰ ਕਰ ਦਿੱਤਾ। ਫਿਰ ਮੂਸੇ ਵਾਲਾ ਬਾਈ, ਉਹਨੂੰ ਵੀ ਮੈਂ ਬਹੁਤ ਚੰਗਾ ਮਾੜਾ ਬੋਲਿਆ। ਮੈਂ ਸਿੱਧੂ ਬਾਈ ਕੋਲੋਂ ਵੀ ਬਹੁਤ ਮਾਫੀ ਮੰਗਦਾ ਆ, ਜੇ ਉਹ ਬਾਈ ਕਿਤੇ ਵੀ ਸਾਨੂੰ ਸੁਣਦਾ ਹੋਵੇ। ਚਲੋ ਬਾਈ ਤਾਂ ਨਹੀਂ ਮਾਫ ਕਰ ਸਕਦਾ, ਉਹਨਾਂ ਦੇ ਫੈਨ ਆ, ਫੈਨ ਮਾਫ ਕਰ ਸਕਦੇ ਆ। ਸੋ ਮੈਂ ਮਾਫੀ ਮੰਗਦਾ ਸੱਚੀ, ਮੈਂ ਸਿੱਧੂ ਬਾਈ ਨੂੰ ਵੀ ਬਹੁਤ ਮਾੜਾ ਚੰਗਾ ਬੋਲਿਆ ਜਿਸ ਵੇਲੇ ਉਹ ਜਿਉਂਦਾ ਸੀ। ਉਹਦੇ ਜਾਣ ਤੋਂ ਬਾਅਦ ਹੀ ਮੇਰੀ ਸੋਚ ਚੇਂਜ ਹੋਈ ਆ। ਯਾਰ ਸਿੱਧੂ ਬਾਈ ਦੀ ਮੌਤ ਨਾ ਸਿਖਾ ਬਹੁਤ ਕੁਝ ਗਈ। ਮੇਰੀ ਜਿਹੜੀ ਆਪਣੀ ਸੋਚ ਆ ਨਾ, ਉਹ ਉੱਪਰੋਂ ਥੱਲੇ ਹੋ ਗਈ। ਜੋ ਮੈਂ ਸਿੱਧੂ ਬਾਈ ਦੇ ਜਿਉਂਦੇ ਜੀ ਸੀ ਉਹਦੇ ਆਖਰੀ ਦਿਨ ਤੱਕ, ਉਹਦੀ ਮੌਤ ਤੋਂ ਬਾਅਦ ਮੈਂ ਉਹ ਨਹੀਂ ਰਿਹਾ। ਸੀਰੀਅਸਲੀ ਪਰਸਨਲੀ ਕਹਿ ਰਿਹਾ, ਬੰਦਾ ਮੇਰੀ ਸੋਚ ਬਦਲ ਗਿਆ। ਤੇ ਜੇ ਸਿੱਧੂ ਬਾਈ ਸ਼ਾਇਦ ਦੁਨੀਆ ਤੋਂ ਨਾ ਜਾਂਦਾ, ਇੱਕ ਮਾਂ ਦਾ ਪੁੱਤ ਗਿਆ, ਬਹੁਤ ਵੱਡਾ ਘਾਟਾ ਆ, ਤਾਂ ਇੱਥੇ ਨਾ ਬਹੁਤ ਸਾਰੇ ਲੋਕਾਂ ਨੇ ਗਧੇ ਬਣੇ ਰਹਿਣਾ ਸੀ ਮੇਰੇ ਵਰਗਿਆਂ ਨੇ। ਸੀਰੀਅਸਲੀ ਉਹਦੀ ਮੌਤ ਗਧਿਆਂ ਨੂੰ ਬੰਦੇ ਬਣਾ ਗਈ। ਉਹਦੀ ਕੁਰਬਾਨੀ ਹੀ ਕਹਿ ਸਕਦੇ ਇਹਨੂੰ ਆਪਾਂ, ਉਹਦੀ ਮੌਤ ਨੂੰ ਕੁਰਬਾਨੀ ਹੀ ਕਹਿ ਸਕਦੇ ਹਾਂ ਕਿ ਉਹਦੀ ਮੌਤ ਲੋਕਾਂ ਦੀ ਸੋਚ ਖੁੱਲ੍ਹ ਗਈ, ਦਿਮਾਗ ਨੂੰ ਖੁੱਲ੍ਹਾ ਕਰ ਗਈ। ਜਿਹੜਾ ਸੁੰਗੜਿਆ ਪਿਆ ਸੀਗਾ ਨਾ, ਜਿਹਦੇ ਵਿੱਚ ਕੋਈ ਵੀ ਚੀਜ਼ ਅੰਦਰ ਜਾ ਨਹੀਂ ਸੀ ਰਹੀ, ਲੋਕਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਲੋਕੀ ਅੰਨੇ ਭਗਤ ਬਣੇ ਸੀਗੇ, ਉਹਦੀ ਮੌਤ ਸਿਖਾ ਗਈ। ਉਹ ਭੋਲਿਓ ਕਿਹੜਿਆਂ ਚੱਕਰਾਂ 'ਚ ਪਏ ਹੋਏ ਆ, ਦੁਨੀਆ ਬਹੁਤ ਦੂਰ ਵਾ। ਕਿਉਂਕਿ ਵੈਸੇ ਵੀ ਇਹ ਸੱਚਾਈ ਆ ਦੁਨੀਆ ਦੀ ਕਿ ਕਿਸੇ ਨੂੰ ਵੀ ਆਪਣੀ ਗੱਲ ਸੱਚੀ ਸਾਬਤ ਕਰਨ ਵਾਸਤੇ ਕੁਰਬਾਨੀਆਂ ਦੇਣੀਆਂ ਹੀ ਪੈਂਦੀਆਂ। ਦਰਅਸਲ ਇਹ ਅੱਜ ਦੀ ਹੀ ਗੱਲ ਨਹੀਂ ਹੈਗੀ, ਇਹ ਪੂਰੀ ਦੁਨੀਆ ਦੀ ਸੱਚਾਈ ਆ ਤੇ ਧੁਰ ਤੋਂ ਚੱਲਦੀ ਆਈ ਆ। ਇੱਥੋਂ ਤੱਕ ਕਿ ਇੱਕ ਗ੍ਰੀਕ ਦਾ ਫਿਲੋਸਫਰ ਹੋਇਆ ਵਾ, ਉਹਨੇ ਨਾ ਦੁਨੀਆ ਦੀ ਸੋਚ ਨੂੰ ਚੇਂਜ ਕਰਨ ਵਾਲੀਆਂ ਗੱਲਾਂ ਕੀਤੀਆਂ, ਬੜੀਆਂ ਲਹਿਦੀਆਂ ਜਿਹੀਆਂ ਗੱਲਾਂ ਸੀ ਉਹਨਾਂ ਦਿਨਾਂ ਵਿੱਚ, ਉਹ ਗੱਲਾਂ ਕਿਸੇ ਨੇ ਸੁਣੀਆਂ ਹੀ ਨਹੀਂ ਸੀਗੀਆਂ। ਤਾਂ ਉਹਨੇ ਉਹਦੀਆਂ ਗੱਲਾਂ ਤੋਂ ਲੋਕੀ ਇੰਨੇ ਤੰਗ ਪਰੇਸ਼ਾਨ ਹੋ ਗਏ ਕਿ ਉਸ ਬੰਦੇ ਨੂੰ ਸਰਕਾਰ ਨੇ ਸਜ਼ਾ ਦਿੱਤੀ ਕਿ ਤੈਨੂੰ ਖੁਦ ਹੀ ਜ਼ਹਿਰ ਖਾ ਕੇ ਮਰਨਾ ਪਊਗਾ। ਤਾਂ ਉਸ ਬੰਦੇ ਨੇ ਤਾਂ ਉਹਦੇ ਜਿਹੜੇ ਭਗਤ ਸੀਗੇ ਅੰਦਰ ਤੱਕ ਚੱਲ ਗਏ ਸੀ ਜੇਲ੍ਹ ਤੱਕ, ਉਹਦੇ ਮਰਨ ਤੋਂ ਇੱਕ ਦੋ ਦਿਨ ਪਹਿਲਾਂ ਹੀ ਉਹਨੂੰ ਛੁਡਾਉਣ ਵਾਸਤੇ, ਉਹਨੂੰ ਭਜਾਉਣ ਦਾ ਪੂਰਾ ਇੰਤਜ਼ਾਮ ਹੋ ਗਿਆ ਸੀ। ਇੱਥੋਂ ਤੱਕ ਕਿ ਉਹਨੇ ਉਸ ਗ੍ਰੀਕ ਸ਼ਹਿਰ ਕੰਟਰੀ ਤੋਂ ਬਾਹਰ ਦਾ ਵੀ ਇੰਤਜ਼ਾਮ ਕਰ ਲਿਆ ਸੀਗਾ। ਕਹਿੰਦੇ ਵੀ ਚੱਲ ਨਿਕਲੀਏ ਆਪਾਂ ਇੱਥੋਂ, ਵੀ ਤੈਨੂੰ ਤਾਂ ਇਹਨਾਂ ਨੇ ਮਾਰ ਦੇਣਾ ਆ। ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਨੱਠਣਾ, ਮੈਂ ਕੱਲ੍ਹ ਨੂੰ ਜ਼ਹਿਰ ਪੀਣੀ ਹੀ ਪੀਣੀ ਆ, ਆਪਣੀ ਸਜ਼ਾ ਪੂਰੀ ਕਰਨੀ ਆ। ਤਾਂ ਉਹਦੇ ਭਗਤਾਂ ਨੇ ਪੁੱਛਿਆ ਵੀ ਕਿਉਂ? ਤਾਂ ਉਹਨੇ ਕਿਹਾ ਕਿ ਜੇ ਮੈਂ ਨੱਠ ਗਿਆ ਤਾਂ ਜੋ ਮੈਂ ਆਪਣੇ ਵਿਚਾਰ ਦਿੱਤੇ ਆ, ਜੋ ਮੈਂ ਆਪਣੀ ਫਿਲੋਸਫੀ ਖਿਲਾਰੀ ਆ, ਜਨਤਾ ਦੇ ਮੂਹਰੇ ਰੱਖੀ ਹੋਈ ਆ, ਇਹ ਸਾਰੀ ਝੂਠੀ ਪੈ ਜਾਣੀ ਆ। ਜੇ ਇਹਨੂੰ ਸੱਚੀ ਸਾਬਤ ਕਰਨਾ ਆ ਤਾਂ ਮੈਨੂੰ ਆਪਣੀ ਜਾਨ ਦੇਣੀ ਹੀ ਪੈਣੀ ਆ। ਇੱਥੋਂ ਤੱਕ ਕਿ ਹੋਰ ਵੀ ਜਿੰਨੇ ਵੀ ਆਪਣੇ ਹੋਏ ਆ, ਆਪਣੇ ਧੰਨ ਗੁਰੂ ਅਰਜਨ ਦੇਵ ਜੀ, ਉਹਨਾਂ ਨੂੰ ਵੀ ਸ਼ਹੀਦੀ ਦੇਣੀ ਪਈ ਆ ਨਾ ਆਪਣੀ ਗੱਲ ਰੱਖਣ ਵਾਸਤੇ, ਆਪਣੀ ਗੱਲ ਸਾਬਤ ਕਰਨ ਵਾਸਤੇ। ਕਿਉਂਕਿ ਸ਼ਹੀਦੀ ਉਹਨਾਂ ਦੀ ਕਿਉਂ ਹੋਈ ਸੀਗੀ? ਇਸੇ ਕਰਕੇ ਹੋਈ ਸੀ ਨਾ ਕਿ ਉਹ ਚਾਹੁੰਦੇ ਸੀਗੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਉਹੀ ਗੁਰਬਾਣੀ ਐਡ ਹੋਊਗੀ ਜਿਹੜੀ ਸੱਚੀ ਵਿੱਚ ਗੁਰਬਾਣੀ ਆ ਤੇ ਧੁਰ ਦਰਗਾਹੋਂ ਆਈ ਆ। ਤਾਂ ਉਹਨਾਂ ਨੇ ਉਸ ਗੱਲ ਆ ਗੱਲ ਤੇ ਅੜੇ ਰਹੇ, ਉਸ ਗੱਲ ਨੂੰ ਸੱਚੀ ਸਾਬਤ ਕਰ ਦਿੱਤਾ। ਅੱਜ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮੂਹਰੇ ਸਿਰ ਝੁਕਾਉਂਦੇ ਆ ਤਾਂ ਇਸੇ ਕਰਕੇ ਝੁਕਾਉਂਦੇ ਝੁਕਾਉਂਦੇ ਆ ਕਿਉਂਕਿ ਉਹਦੇ ਪਿੱਛੇ ਇੱਕ ਕੁਰਬਾਨੀ ਬਹੁਤ ਵੱਡੀ ਛੁਪੀ ਹੋਈ ਆ। ਉਸ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਉਣ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੀ ਸ਼ਹੀਦੀ ਦਿੱਤੀ, ਆਪਣੀ ਜਾਨ ਗਵਾਈ ਆ, ਕੁਰਬਾਨੀ ਦਿੱਤੀ ਆ। ਇਸ ਕਰਕੇ ਅਸੀਂ ਉਹਨੂੰ ਸਿਰ ਝੁਕਾਉਂਦੇ ਹਾਂ, ਗੁਰੂ ਮੰਨਦੇ ਹਾਂ। ਜੇਕਰ ਗੁਰੂ ਅਰਜਨ ਦੇਵ ਜੀ ਨਾ ਸ਼ਹੀਦੀ ਦਿੰਦੇ, ਉਸ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣਾ ਸੀਸ ਨਾ ਝੁਕਾਉਂਦੇ, ਤਾਂ ਅੱਜ ਉਸ ਗ੍ਰੰਥ ਨੂੰ ਗੁਰੂ ਕਿਹਨੇ ਕਹਿਣਾ ਸੀ? ਸੋ ਉਦਾਹਰਨਾਂ ਤਾਂ ਹੋਰ ਵੀ ਬਹੁਤ ਆ, ਉਦਾਹਰਨਾਂ ਦੀਆਂ ਤਾਂ ਮੈਂ ਝੜੀਆਂ ਲਗਾ ਦੇਵਾਂ, ਪਰ ਆ ਮੁੱਕ ਦੀ ਗੱਲ ਇੱਥੇ ਆ ਕਿ ਇੱਥੇ ਹਰ ਇੱਕ ਬੰਦੇ ਨੂੰ, ਜਿਸ ਵੀ ਬੰਦੇ ਨੇ ਦੁਨੀਆ ਤੋਂ ਲਹਿਦੀ ਜਿਹੀ ਗੱਲ ਕੀਤੀ ਆ, ਉਹਨੂੰ ਆਪਣੀ ਗੱਲ ਸੱਚੀ ਸਾਬਤ ਕਰਨ ਲਈ ਮਰਨਾ ਹੀ ਪਿਆ ਆ। ਸੋ ਇਹ ਵਾਲੇ ਕੋਚ ਸਾਹਿਬ ਜਦੋਂ ਦੇ ਵੀ ਇੰਡਸਟਰੀ ਵਿੱਚ ਆਏ ਆ ਤਾਂ ਇੰਡਸਟਰੀ ਵਿੱਚ ਹਰ ਇੱਕ ਨਵੇਂ ਸਿੰਗਰ ਨੇ ਇਹਨਾਂ ਨੂੰ ਸੀਸ ਝੁਕਾਇਆ, ਆਪਣਾ ਉਸਤਾਦ ਮੰਨਿਆ, ਗੁਰੂ ਮੰਨਿਆ। ਤਾਂ ਸਿਲਸਿਲਾ ਚੱਲਦਾ ਰਿਹਾ, ਇਹਨਾਂ ਦਾ ਹੰਕਾਰ ਵੱਧਦਾ ਰਿਹਾ, ਇੰਡਸਟਰੀ ਉੱਤੇ ਪਕੜ ਵੱਧਦੀ ਰਹੀ। ਤਾਂ ਫਿਰ ਇੱਕ ਕੀ ਕਹਿੰਦੇ ਹੁੰਦੇ ਆ, ਰਿਵਾਜ ਜਿਹਾ ਪੈ ਗਿਆ ਵੀ ਜਿਹੜਾ ਵੀ ਸਿੰਗਰ ਆਊਗਾ ਉਹ ਇਹਨਾਂ ਨੂੰ ਉਸਤਾਦ ਮੰਨੂਗਾ, ਇਹਨਾਂ ਉੱਤੇ ਗਾਣੇ ਗਾਊਗਾ, ਇਹਨਾਂ ਨੂੰ ਕ੍ਰੈਡਿਟ ਦਊਗਾ। ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਸ਼ਹਿਰ ਵਿੱਚ ਕੋਈ ਬਦਮਾਸ਼ ਹੋਵੇ ਤਾਂ ਉੱਥੇ ਜੇ ਕਿਸੇ ਨੇ ਬਿਜ਼ਨਸ ਕਰਨਾ ਆ, ਉਹਦਾ ਬਿਜ਼ਨਸ ਮਾੜਾ ਜਿਹਾ ਉੱਪਰ ਜਾ ਰਿਹਾ ਆ, ਤਾਂ ਉਹਨੂੰ ਉਸ ਬਦਮਾਸ਼ ਨੂੰ ਹਫਤਾ ਦੇਣਾ ਪੈਂਦਾ ਆ, ਕ੍ਰੈਡਿਟ ਦੇਣਾ ਪੈਂਦਾ ਆ, ਹਿੱਸਾ ਦੇਣਾ ਪੈਂਦਾ। ਬਿਲਕੁਲ ਇਸੇ ਤਰ੍ਹਾਂ ਇੰਡਸਟਰੀ ਵਿੱਚ ਵੀ ਜਿਹੜਾ ਨਵਾਂ ਸਿੰਗਰ ਆਉਂਦਾ ਸੀ ਤਾਂ ਉਹਨਾਂ ਨੂੰ ਆਥੂ ਕੋਚ ਸਾਹਿਬ ਨੂੰ ਉਸਤਾਦ ਮੰਨਣਾ ਪੈਂਦਾ ਸੀ, ਉਹਨਾਂ ਨੂੰ ਆਪਣੀ ਕ੍ਰੈਡਿਟ ਦੇਣਾ ਪੈਂਦਾ ਸੀਗਾ, ਜਾਣੀ ਕਿ ਹਿੱਸਾ ਦੇਣਾ ਪੈਂਦਾ ਸੀਗਾ। ਤੇ ਸਿੱਧੂ ਬਾਈ ਨੇ ਇਨਕਾਰ ਕਰਤਾ, ਨਹੀਂ ਆਪਾਂ ਨਹੀਂ ਦਿੰਦੇ। ਤਾਂ ਉਹ ਚੀਜ਼ ਸਾਨੂੰ ਚੰਗੀ ਨਹੀਂ ਲੱਗੀ, ਜਿਹੜੇ ਅਸੀਂ ਵੀ ਇਹਨਾਂ ਦੇ ਚੇਲੇ ਸੀਗੇ। ਸਾਨੂੰ ਲੱਗਿਆ ਵੀ ਸਾਡੇ ਉਸਤਾਦ ਦੇ ਪ੍ਰਤੀ ਇਹ ਕਿਹੜਾ ਬੰਦਾ ਆ ਗਿਆ ਵੀ ਜਿਹੜਾ ਖੁਦ ਨੂੰ ਉਸਤਾਦ ਸਮਝਣਾ ਸ਼ੁਰੂ ਕਰ ਦਿੱਤਾ ਜਿਹਨੇ। ਫਿਰ ਆਪਾਂ ਵੀ ਸ਼ੁਰੂ ਹੋ ਗਏ, ਆਪਾਂ ਵੀ ਗਾਲਾਂ ਕੱਢੀਆਂ। ਤੇ ਪਰ ਉਹ ਬੰਦਾ ਸੱਚਾ ਸੀ, ਉਹ ਕਹਿੰਦਾ ਨਹੀਂ ਅਸੀਂ ਆਪਣੀ ਮਿਹਨਤ ਨਾਲ ਮੂਹਰੇ ਆਏ ਆ, ਵੀ ਇਹ ਕੌਣ ਹੁੰਦੇ ਉਸਤਾਦ ਬਣਨ ਵਾਲੇ, ਇਹਨਾਂ ਨੂੰ ਅਸੀਂ ਕਿਉਂ ਕ੍ਰੈਡਿਟ ਦਈਏ, ਇਹਨਾਂ ਨੇ ਸਾਨੂੰ ਤਬਲਾ ਵਜਾਉਣਾ ਸਿਖਾਇਆ, ਇਹਨਾਂ ਨੇ ਸਾਡਾ ਹਾਰਮੋਨੀਅਮ ਤੇ ਹੱਥ ਧਰਾ ਕੇ ਇਹਨਾਂ ਨੇ ਸਾਹ ਲਾਉਣਾ ਸਿਖਾਇਆ, ਤੂੰਬੀ ਵਜਾਉਣੀ ਸਿਖਾਈ, ਅਸੀਂ ਕਿਉਂ ਉਸਤਾਦ ਕਹੀਏ ਇਹਨਾਂ ਨੂੰ। ਉਹਨਾਂ ਨੇ ਇਨਕਾਰ ਕਰ ਦਿੱਤਾ। ਇਹ ਗੱਲ ਸਾਨੂੰ ਹਜਮ ਨਹੀਂ ਹੋਈ। ਸ਼ਾਇਦ ਇੰਨਾ ਦੁੱਖ ਤਾਂ ਉਸਤਾਦ ਜੀ ਹੁਣਾਂ ਨੂੰ ਵੀ ਨਹੀਂ ਲੱਗਾ ਹੋਣਾ, ਕੋਚ ਸਾਹਿਬ ਨੂੰ ਵੀ ਨਹੀਂ ਲੱਗਾ ਹੋਣਾ ਜਿੰਨਾ ਸਾਨੂੰ ਲੱਗਾ। ਇਸੇ ਕਰਕੇ ਅਸੀਂ ਸਭ ਤੋਂ ਵੱਧ ਪਿੱਟੇ, ਸਭ ਤੋਂ ਵੱਧ ਵੀਡੀਓਜ਼ ਪਾਈਆਂ, ਕਮੈਂਟਾਂ ਵਿੱਚ ਹਾਹਾਕਾਰ ਮਚਾ ਦਿੱਤੀ, ਪੇਜਾਂ ਵਾਲਿਆਂ ਨੇ ਵੀ ਭੜਥੂ ਪਾ ਦਿੱਤਾ। ਪਰ ਉਹ ਬਾਅਦ ਚੋਂ ਪਤਾ ਲੱਗਾ ਜਦੋਂ ਉਹ ਦੁਨੀਆ ਤੋਂ ਚਲਾ ਗਿਆ। ਇੱਕ ਗੱਲ ਮੈਂ ਹੋਰ ਕਹਿ ਦਿੰਦਾ, ਜੇ ਐਸ ਵਾਈ ਐਲ ਗਾਣਾ ਸਿੱਧੂ ਬਾਈ ਦੇ ਜਿਉਂਦੇ ਜੀ ਆਉਂਦਾ ਤਾਂ ਸਿੱਧੂ ਬਾਈ ਨੇ ਬਹੁਤ ਵੱਡੀਆਂ ਪ੍ਰੋਬਲਮਾਂ ਦੇ ਵਿੱਚ ਫਸ ਜਾਣਾ ਸੀਗਾ। ਸਰਕਾਰਾਂ ਵੱਲੋਂ ਮਾਰੋ ਗੋਲੀ ਇਸ ਮੁੱਦੇ ਦੇ ਉੱਤੇ, ਕਿਉਂਕਿ ਬੰਦਾ ਦੁਨੀਆ ਤੋਂ ਜਾ ਚੁੱਕਾ ਸੀ, ਫਿਰ ਉਹ ਗਾਣਾ ਆਇਆ, ਫਿਰ ਇਹ ਗੱਲ ਥੋੜ੍ਹੀ ਜਿਹੀ ਅੰਦਰ ਤੱਕ ਘਰ ਕੀਤੀ ਤਾਂ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦਿੰਦਾ ਆ, ਇਸ ਗਾਣੇ ਦੇ ਆਉਣ ਤੋਂ ਬਾਅਦ ਹੀ ਕੋਚ ਸਾਹਿਬ ਦੇ ਮਾੜੇ ਦਿਨ ਸ਼ੁਰੂ ਹੋਏ ਆ। ਨਹੀਂ ਤੇ ਯਾਦ ਕਰ ਲਓ, ਪਿੱਛੇ ਨੂੰ ਜਾ ਕੇ ਦੇਖੋ ਪਾਸਟ ਵਿੱਚ ਕੀ ਹੋਇਆ ਸੀਗਾ। ਉਧਰੋਂ ਐਸ ਵਾਈ ਐਲ ਗਾਣਾ ਰਿਲੀਜ਼ ਹੋਇਆ ਤੇ ਉੱਥੋਂ ਹੀ ਕੋਚ ਸਾਹਿਬ ਦੇ ਮਾੜੇ ਦਿਨ ਸ਼ੁਰੂ ਹੋ ਗਏ। ਉਹ ਬੰਦਾ ਯਾਰ ਕਰ ਗਿਆ, ਬਹੁਤ ਕੁਝ ਕਰ ਗਿਆ। ਉਹ ਉਹ ਕੁਝ ਕਰ ਗਿਆ ਜੋ ਜਿਉਂਦੇ ਜੀ ਨਹੀਂ ਸੀ ਕਰ ਸਕਦਾ। ਉਹਨੇ ਆਪਣੇ ਮਰਨ ਤੋਂ ਬਾਅਦ ਦਾ ਵੀ ਸਾਰਾ ਪਲੈਨਿੰਗ ਰੱਖੀ ਹੋਈ ਸੀਗੀ ਵੀ ਆਹ ਕੁਝ ਹੋ ਹੀ ਜਾਣਾ ਆ। ਸੋ ਉਹ ਕੁਝ ਹੋਇਆ, ਸ਼ਾਇਦ ਚੰਗੇ ਵਾਸਤੇ ਹੀ ਹੋਇਆ। ਜੇ ਉਹ ਨਾ ਜਾਂਦਾ ਤਾਂ ਅਸੀਂ ਸਾਰੀ ਉਮਰ ਅੰਧੇ ਭਗਤ ਬਣੇ ਰਹਿਣਾ ਸੀਗਾ। ਹੁਣ ਗੱਲਾਂ ਕਰਨ ਨੂੰ ਤਾਂ ਬਹੁਤ ਵਾ, ਇੰਨੀਆਂ ਗੱਲਾਂ ਆ, ਕਿਉਂਕਿ ਮੈਨੂੰ ਵੀ ਦੋ ਸਾਲ ਹੋ ਗਏ ਇੰਡਸਟਰੀ ਵਿੱਚ ਰਹਿੰਦਿਆਂ ਨੂੰ, ਵਿਚਰਦਿਆਂ ਨੂੰ, ਬਹੁਤ ਸਾਰੇ ਲਿੰਕ ਅੰਦਰੋਂ ਅੰਦਰ ਹੀ ਜੁੜੇ ਹੋਏ ਆ। ਸੋ ਗੱਲਾਂ ਬਹੁਤ ਵਾ, ਪਰ ਕਰ ਨਹੀਂ ਸਕਦੇ ਕਿਉਂਕਿ ਉਹ ਵਾਲੀਆਂ ਗੱਲਾਂ ਕਰਨ ਦਾ ਹਜੇ ਟਾਈਮ ਨਹੀਂ ਆਇਆ ਉਹ ਵਾਲਾ, ਹਨਾ। ਤੇ ਇਸ ਕਰ ਜੇ ਤੁਹਾਨੂੰ ਲੱਗਦਾ ਨਾ ਵੀ ਆਪਾਂ ਸਿਰਫ ਇਸ ਗੱਲ ਤੋਂ ਉਸਤਾਦ ਜੀ ਦੀ ਸ਼ਾਗਿਰਦੀ ਛੱਡੀ ਆ ਵੀ ਐਲਵਿਸ਼ ਨਾਲ, ਨਹੀਂ, ਗੱਲਾਂ ਹੋਰ ਵੀ ਬਹੁਤ ਵਾ। ਸੋ ਉਹ ਗੱਲਾਂ ਤੋਂ ਜਦੋਂ ਮਨ ਖੱਟਾ ਹੁੰਦਾ ਨਾ ਤੁਹਾਡਾ, ਜਦੋਂ ਤੁਹਾਨੂੰ ਇਹ ਪਤਾ ਲੱਗਦਾ ਵੀ ਅਸੀਂ ਜਿਨ੍ਹਾਂ ਦੀ ਸ਼ਾਗਿਰਦੀ ਕਰ ਕਰਦੇ ਰਹੇ ਉਹ ਅੰਦਰੋਂ ਅੰਦਰ ਇੰਡਸਟਰੀ ਵਿੱਚ ਇਹੋ ਜਿਹੀਆਂ ਹਰਕਤਾਂ ਕਰਦੇ ਆ ਤੇ ਲੋਕਾਂ ਸਾਹਮਣੇ ਇੱਕ ਹੋਰ ਫੇਸ ਲੈ ਕੇ ਆਉਂਦੇ ਆ, ਉਹਨਾਂ ਨੂੰ ਹੌਲੀ ਹੌਲੀ ਤੁਹਾਡਾ ਮਨ ਪਿੱਛੇ ਹੋ ਜਾਂਦਾ ਹੈ ਨਾ। ਪਤਾ ਤਾਂ ਬਹੁਤ ਟਾਈਮ ਦਾ ਸੀਗਾ, ਹੌਲੀ ਹੌਲੀ ਬਹੁਤ ਸਾਰੀਆਂ ਗੱਲਾਂ ਦਾ ਪਤਾ ਸੀਗਾ, ਪਰ ਇਸ ਕਰਕੇ ਜੁੜੇ ਰਹੇ ਵੀ ਯਾਰ ਹੁਣ ਉਸਤਾਦੀ ਛੱਡੀ, ਸ਼ਾਗਿਰਦੀ ਛੱਡੀ ਤਾਂ ਵੀ ਲੋਕਾਂ ਨੇ ਥੂ ਥੂ ਕਰਨੀ ਆ। ਸੋ ਪਰ ਆਹ ਵਾਲੀ ਹਰਕਤ ਤੋਂ ਬਾਅਦ ਤਾਂ ਫਿਰ ਕਲੀਅਰ ਹੀ ਹੋ ਗਿਆ ਨਾ ਵੀ ਨਹੀਂ ਯਾਰ ਛੱਡ ਪਰੇ, ਕੋਈ ਫਾਇਦਾ ਨਹੀਂ ਹੈਗਾ। ਇੱਕ ਹੋਰ ਵੀ ਗੱਲ ਵਾ ਕਿ ਇਹਨਾਂ ਨੇ ਨਾ ਆਪਣੀਆਂ ਟੀਮਾਂ ਬਿਠਾਈਆਂ ਹੋਈਆਂ ਵਾ। ਇਹ ਗੱਲਾਂ ਮੇ ਇਕੱਲੀਆਂ ਮੈਨੂੰ ਥੋੜ੍ਹੀ ਪਤਾ, ਸਾਰਿਆਂ ਨੂੰ ਪਤਾ ਆ, ਮੇਰੇ ਤੋਂ ਵੀ ਜ਼ਿਆਦਾ ਜ਼ਿਆਦਾ ਪਤਾ। ਕਿਉਂ ਨਹੀਂ ਲੋਕੀ ਬੋਲਦੇ? ਇਹਨਾਂ ਨੇ ਲੋਕਾਂ ਦੇ ਮੂੰਹ ਬੰਦ ਕੀਤੇ ਹੋਏ ਆ ਵੀ ਜਿਹੜਾ ਵੀ ਬੋਲੂਗਾ ਉਹਦੀ ਵੀਡੀਓ ਨੂੰ ਨਾਲ ਦੀ ਨਾਲ ਚੁਕਾ ਦਿਓ, ਸਟ੍ਰਾਈਕ ਮਾਰ ਦਿਓ। ਸਟ੍ਰਾਈਕ ਨਹੀਂ ਵੱਜਦੀ ਤਾਂ ਉਹਨੂੰ ਈਮੇਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਧਮਕੀਆਂ, ਨੋ ਕਾਲਰ ਆਈਡੀਆਂ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਆਹ ਕਰ ਦਾਂਗੇ, ਉਹ ਕਰ ਦਾਂਗੇ, ਹਨਾ। ਤੇ ਫਿਰ ਇਹਨਾਂ ਨੇ ਵਕੀਲਾਂ ਨੂੰ ਖੁੱਲ੍ਹ ਦਿੱਤੀ ਹੋਈ ਆ, ਉਹ ਟੀਮਾਂ ਹਾਇਰ ਕੀਤੀਆਂ ਹੋਈਆਂ ਵਾ ਵੀ ਜਿਹੜਾ ਵੀ ਬੋਲਦਾ, ਜਿਹੜਾ ਵੀ ਲੀਗਲ ਐਕਸ਼ਨ ਲਿਆ ਜਾਂਦਾ ਆ ਉਹਦੇ ਉੱਤੇ ਲੋ। ਬੰਦਾ ਨਹੀਂ ਬੋਲਦਾ ਵਿਚਾਰਾ ਡਰਦਾ, ਤੇ ਜਿਹੜਾ ਬੰਦਾ ਮਾੜੇ ਮੋਟੇ ਪ੍ਰੂਫ ਵੀ ਇਕੱਠੇ ਕਰੀ ਬੈਠਾ ਨਾ, ਉਹ ਵੀ ਨਹੀਂ ਬੋਲਦਾ ਵੀ ਉਹ ਪਤਾ ਯਾਰ ਅੰਨਾ ਪੈਸਾ ਆ, ਵੱਡੇ ਇਹਨਾਂ ਕੋਲ ਵਕੀਲ ਆ, ਵੀ ਅਸੀਂ ਕਿੱਥੇ ਇਹਨਾਂ ਨਾਲ ਲੜਦੇ ਫਿਰਾਂਗੇ, ਇਸ ਕਰਕੇ ਨਹੀਂ ਕੋਈ ਬੋਲਦਾ। ਹੁਣ ਮੈਂ ਤੁਹਾਨੂੰ ਨਾ ਇੱਕ ਬਹੁਤ ਜ਼ਰੂਰੀ ਗੱਲ ਦੱਸਾਂ, ਕੰਨ ਖੋਲ੍ਹ ਕੇ ਸੁਣਿਓ ਤੇ ਯਾਦ ਰੱਖਿਓ ਇਸ ਗੱਲ ਨੂੰ। ਹੁਣ ਨਾ ਇੱਕ ਬਹੁਤ ਵੱਡਾ ਡਰਾਮਾ ਵੀ ਚੱਲਣਾ ਆ। ਉਹ ਡਰਾਮਾ ਇਹ ਹੋਣਾ ਆ ਕਿ ਇੱਕ ਵੀਡੀਓ ਆਉਣੀ ਆ ਜਿਹਦੇ ਵਿੱਚ ਇਹ ਕਿਹਾ ਜਾਣਾ ਆ ਕਿ ਮੈਨੂੰ ਪਤਾ ਨਹੀਂ ਸੀ ਇਹਦੇ ਬਾਰੇ ਤੇ ਮੇਰੀ ਮੈਨੇਜਮੈਂਟ ਟੀਮ ਦਾ ਸਾਰਾ ਕੀਤਾ ਕਰਾਇਆ ਸੀਗਾ, ਉਹਨਾਂ ਨੇ ਆਪਣੇ ਆਪ ਹੀ ਕਰ ਦਿੱਤਾ ਤੇ ਮੈਨੂੰ ਜਦੋਂ ਪਤਾ ਲੱਗਾ ਤਾਂ ਮੈਂ ਸਾਫ਼ ਮਨਾ ਕਰ ਦਿੱਤਾ ਤੇ ਮੈਂ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਮੈਂ ਵਾਲਾ ਸ਼ੋਅ ਨਹੀਂ ਕਰਨਾ, ਤਾਂ ਅਸੀਂ ਇਹ ਸ਼ੋਅ ਕੈਂਸਲ ਕਰ ਦਿੱਤਾ ਆ। ਘੱਟੋ ਘੱਟ ਨੱਬੇ ਤੋਂ ਪਚਾਨਵੇਂ ਪਰਸੈਂਟ ਚਾਂਸ ਹੈਗੇ ਆ ਕਿ ਇਹ ਸ਼ੋਅ ਕੈਂਸਲ ਹੀ ਹੋਣਾ ਹੈ, ਇਹਨਾਂ ਨੇ ਕਰ ਦੇਣਾ ਆ, ਸਿਰਫ ਇਹ ਡਰਾਮਾ ਖੇਡ ਖੇਡਣ ਖੇਡ ਕੇ ਤਾਂ ਜੋ ਸਾਡੀ ਇੱਜ਼ਤ ਬਣੀ ਰਹੇ, ਬਚ ਜਾਵੇ। ਤੇ ਪਰ ਪੰਜ ਪਰਸੈਂਟ ਚਾਂਸ ਪਤਾ ਕਿਉਂ ਆ? ਵੈਸੇ ਤਾਂ ਹੰਡਰਡ ਪਰਸੈਂਟ ਚਾਂਸ ਹੀ ਆ ਵੀ ਸ਼ੋਅ ਨਹੀਂ ਹੋਣਾ, ਕੈਂਸਲ ਹੋਣਾ, ਕਿਉਂਕਿ ਟਿਕਟਾਂ ਹੀ ਨਹੀਂ ਵਿਕੀਆਂ।
ਹੁਣ ਟਿਕਟਾਂ ਵਿਕੀਆਂ ਨਹੀਂ, ਮੰਨ ਲਓ ਇੱਕ ਬੰਨੇ ਕੋਈ ਤੁਹਾਡਾ ਸ਼ੋਅ ਦੇਖਣ ਵੀ ਨਹੀਂ ਆਇਆ, ਦੂਜੇ ਬੰਨੇ ਤੁਸੀਂ ਥੂ ਥੂ ਵੀ ਕਰਵਾ ਲਈ, ਤੇ ਫਿਰ ਫਾਇਦਾ ਕੀ ਆ? ਉਸ ਵੇਲੇ ਇਹਨਾਂ ਨੇ ਕਹਿਣਾ ਹਾਂ ਵੀ ਇਹਦਾ ਮੈਨੇਜਮੈਂਟ ਟੀਮ ਦੀ ਗਲਤੀ ਸੀ, ਫਲਾਨੀ ਕੰਪਨੀ ਦੀ ਗਲਤੀ ਸੀ, ਇਹ ਡਰਾਮੇ ਚੱਲਣੇ ਆ। ਇੱਥੇ ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦਵਾਂ ਕਿ ਇਹਨਾਂ ਦੀਆਂ ਟੀਮਾਂ ਇਸ ਹੱਦ ਤੱਕ ਗਿਰੀਆਂ ਹੋਈਆਂ ਕਿ ਪੰਜਾਬ ਵਿੱਚੋਂ ਜਾਂ ਇੰਡੀਆ ਵਿੱਚੋਂ ਕੋਈ ਵੀ ਕ੍ਰੀਏਟਰ ਮਾੜੀ ਮੋਟੀ ਜਿਹੀ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦਾ ਨਾ, ਤਾਂ ਉਹਦਾ ਅਕਾਊਂਟ ਉਡਾਉਣ ਤੱਕ ਚੱਲ ਜਾਂਦੇ ਆ। ਹੱਡ ਤੋੜ ਮਿਹਨਤ ਕਰਦੇ ਆ, ਹੱਡ ਤੋੜ ਜ਼ੋਰ ਲਗਾ ਦਿੰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਇਸ ਬੰਦੇ ਦਾ ਮੂੰਹ ਬੰਦ ਕਰ ਦਿੱਤਾ ਜਾਵੇ। ਇਹ ਵੀ ਬਹੁਤ ਖਬਰਾਂ ਮੇਰੇ ਕੋਲ ਹੈਗੀਆਂ ਆ। ਸੋ ਆਪਾਂ ਤਾਂ ਹੈਗੇ ਦਿਹਾੜੀਦਾਰ ਬੰਦੇ, ਆਪਾਂ ਨੂੰ ਤਾਂ ਨਹੀਂ ਡਰ ਹੈਗਾ। ਹੁਣ ਤੁਸੀਂ ਹੋਰ ਦੇਖੋ, ਹੋਰ ਕੋਈ ਕ੍ਰੀਏਟਰ ਕਿਉਂ ਨਹੀਂ ਬੋਲਦਾ ਮੂੰਹ ਫੱਟ? ਕਿਉਂਕਿ ਬੰਦੇ ਉਹਨਾਂ ਯਾਰ ਫੁੱਲ ਟਾਈਮ ਯੂਟਿਊਬਰ ਵਾ, ਉਹਨਾਂ ਦੀ ਇਨਕਮ ਉੱਥੋਂ ਹੀ ਆਉਂਦੀ ਆ, ਆਪਣੀ ਇਨਕਮ YouTube ਤੋਂ ਨਹੀਂ ਆਉਂਦੀ। ਆਪਾਂ ਇਹਦੇ ਉੱਤੇ ਡਿਪੈਂਡ ਨਹੀਂ ਹੈਗੇ, ਆਪਣੀ ਇਨਕਮ ਅੱਜ ਵੀ ਉੱਥੋਂ ਹੀ ਆਉਂਦੀ ਆ ਜਿੱਥੇ YouTube ਤੋਂ ਪਹਿਲਾਂ ਆਉਂਦੀ ਸੀਗੀ। ਸੋ ਆਪਾਂ ਨੂੰ ਕਾਹਦਾ ਡਰ? ਅਕਾਊਂਟ ਉਡਾ ਦੂਗੇ, ਕੁਛ ਵੀ ਉਡਾ ਦੂਗੇ, ਆਪਣਾ ਤਾਂ ਰੋਟੀ ਉੱਥੋਂ ਹੀ ਚੱਲਣੀ ਆ। ਅਸੀਂ ਤਾਂ ਰੋਜ਼ ਦਿਹਾੜੀ ਲਾਉਣੀ ਜਾਣਾ, ਝੋਲਾ ਚੱਕ ਕੇ ਨਾ, ਮੇਰੇ ਕੱਪੜੇ ਹੁਣ ਵੀ ਕੈਮਰੇ ਦੇ ਪਿਛਲੇ ਬੰਨੇ ਪਏ ਆ ਤੇ ਉਹ ਕੱਲ੍ਹ ਨੂੰ ਮੈਂ ਪਾ ਕੇ ਉਹ ਵੀ ਚੱਲ ਜਾਣਾ ਉੱਧਰ। ਸੋ ਆਪਾਂ ਨੂੰ ਤਾਂ ਨਹੀਂ ਡਰ ਹੈਗਾ। ਸੋ ਮੈਂ ਇੱਕ ਵੀਡੀਓ ਵਿੱਚ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿੰਦਾ ਆ ਕਿ ਕੱਲੀ ਇਹਨਾਂ ਉਸਤਾਦਾਂ ਦੀ ਗੱਲ ਨਹੀਂ ਹੈਗੀ, ਕੋਈ ਵੀ ਆ। ਅੱਜ ਦੀ ਡੇਟ ਵਿੱਚ ਮੈਂ ਦਲਜੀਤ ਬਾਈ ਦੀ ਖੁੱਲ੍ਹ ਕੇ ਸਪੋਰਟ ਕਰਦਾ, ਸਭ ਤੋਂ ਵੱਧ ਕਰਦਾ, ਪਰ ਕੱਲ੍ਹ ਨੂੰ ਦਲਜੀਤ ਬਾਈ ਦੀ ਵੀ ਕੋਈ ਗੱਲ ਇਹੋ ਜਿਹੀ ਪਤਾ ਲੱਗਦੀ ਆ ਤਾਂ ਆਪਣੀ ਹੀ ਵੀਡੀਓ ਸਭ ਤੋਂ ਪਹਿਲਾਂ ਆਊਗੀ। ਇਸ ਗੱਲ ਖਿਆਲ 'ਚ ਨਾ ਕੋਈ ਰਹੇ ਨਿਊਟਰਲ। ਸਾਡੀ ਗੱਡੀ ਨਾ ਤਾਂ ਕੋਈ ਰੋਬੋਟ ਚਲਾ ਰਿਹਾ ਤੇ ਨਾ ਹੀ ਆਟੋ ਪਾਇਲਟ ਤੇ ਚੱਲ ਰਹੀ ਆ। ਸਟੀਅਰਿੰਗ ਵੀ ਸਾਡੇ ਹੱਥ 'ਚ ਆ, ਗੇਅਰ, ਬ੍ਰੇਕ, ਰੇਸ, ਐਵਰੀਥਿੰਗ ਅਸੀਂ ਆਪ ਹੀ ਮੈਨੇਜ ਕਰਦੇ ਹਾਂ ਤੇ ਆਪਣੀ ਗੱਡੀ ਨੂੰ ਆਪਣੇ ਹਿਸਾਬ ਨਾਲ ਹੀ ਮੋੜਾਂਗੇ ਜਿੱਧਰ ਨੂੰ ਵੀ ਮੋੜਨਾ ਹੋਇਆ। ਜਿੱਧਰ ਰਸਤਾ ਗਲਤ ਲੱਗਾ ਉੱਥੋਂ ਵਾਪਸ ਮੁੜਾਂਗੇ ਤੇ ਉਹਦਾ ਪਰਦਾ ਵੀ ਫਾਸ਼ ਕਰਕੇ ਆਵਾਂਗੇ। ਇਹ ਨਹੀਂ ਕਿ ਰੋਬੋਟ ਵਾਂਗੂ ਵੀ ਹਾਂ ਵੀ ਫਲਾਨੇ ਨੇ ਸਾਡੀ ਸਪੋਰਟ ਕੀਤੀ, ਫਲਾਨੇ ਦੀ ਅਸੀਂ ਸਪੋਰਟ ਕੀਤੀ, ਅਸੀਂ ਕੱਲ੍ਹ ਇਹਦੇ ਬਾਰੇ ਚੰਗਾ ਬੋਲਿਆ ਸੀ, ਹੁਣ ਇਹਦੇ ਬਾਰੇ ਅਸੀਂ ਮਾੜਾ ਨਹੀਂ ਬੋਲ ਸਕਦੇ। ਕੱਲ੍ਹ ਨੂੰ ਕੋਈ ਸਿੰਗਰ ਆ ਕੇ ਸਾਡੇ ਥੱਲੇ ਕਮੈਂਟ ਕਰ ਜਾਂਦਾ ਆ ਤੇ ਉਹਦੇ ਨਾਲ ਸਾਨੂੰ ਸਪੋਰਟ ਹੋ ਜਾਂਦੀ ਆ ਤੇ ਸਾਰੀ ਉਮਰ ਅਸੀਂ ਉਹਦੇ ਅੰਨੇ ਭਗਤ ਬਣੇ ਰਹੀਏ। ਨਹੀਂ, ਸਿੰਗਰ ਸਾਹਿਬ ਭਾਵੇਂ ਸਾਡੇ ਉੱਤੇ ਵੀਡੀਓ ਪਾ ਕੇ ਵੀ ਸਾਡੀ ਸਪੋਰਟ ਕਰਨ ਭਈ ਹਾਂ ਵੀ param khela ਕੱਲ੍ਹ ਨੂੰ ਸਾਡਾ ਅੰਨਾ ਭਗਤ ਬਣਿਆ ਰਹੂਗਾ ਨਾ, ਜਦੋਂ ਵੀ ਕੋਈ ਪਤਾ ਲੱਗਦੀ ਹੈ ਸਭ ਤੋਂ ਪਹਿਲਾਂ ਸਾਡੀ ਹੀ ਵੀਡੀਓ ਆਊਗੀ। ਸੋ ਜੇਕਰ ਤੁਹਾਡਾ ਕੋਈ ਵੀ ਵਹਿਮ ਦੂਰ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਨਵਾਂ ਵਹਿਮ ਬਣ ਗਿਆ ਤਾਂ ਉਹ ਵੀ ਕਮੈਂਟ ਕਰ ਸਕਦੇ ਹੋ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ ਹਾਂ ਤੇ ਮੈਨੂੰ ਕੋਈ ਕਿਸੇ ਦੀ ਪਰਵਾਹ ਵੀ ਹੈ ਨਹੀਂਗੀ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।